ਲੋ ਜੀ, ਆਪਾਂ ਇਸ ਟਾਈਮ ਖੜੇ ਹਾਂ ਜੀ ਮਾਨਾ ਗਾਉਂ ਤੇ ਆਪਣੇ ਬੰਦੇ ਖਰੀਦਦਾਰੀ ਕਰ ਰਹੇ ਨੇ। ਤੇ ਜਿੱਥੇ ਆਹ ਗੇਟ ਸਾਹਮਣੇ ਸ਼ੁਰੂ ਹੁੰਦਾ ਜੀ, ਠੀਕ ਹੈ ਜੀ, ਇਹਦੇ ਨਾਲ ਇੱਕ ਭਾਈ ਸ਼ੋਪ ਹੈ ਤੇ ਇੱਥੇ ਭਾਈ ਬਾਈ ਨੇ ਲਿਖ ਕੇ ਲਾਇਆ ਭਾਈ, ਮਿਲਾਵਟ ਸਾਬਤ ਕਰਨੇ ਪਰ 50,000 ਇਨਾਮ ਯਹਾਂ ਮਿਲਤਾ ਹੈ। ਜਿਹੜਾ ਬੰਦਾ ਕਹੇਗਾ ਵੀ ਭਾਈ ਇਹ ਮਿਲਾਵਟ ਹੈ ਕੋਈ ਚੀਜ਼ ਦੀ, ਉਹਨੂੰ ਭਾਈ ਕਹਿੰਦਾ ਮੈਂ 50,000 ਰੁਪਏ ਦੇਵਾਂਗਾ, ਆਪ ਸਾਬਤ ਕਰ ਦੇ ਭਾਈ ਕੋਈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹਾਂ ਜੀ। ਤੇ ਆਪਾਂ gobindghat ਤੋਂ ਚੱਲੇ ਹਾਂ ਜੀ, ਹੁਣ ਚੱਲੇ ਹਾਂ ਜੀ ਮਾਨਾ ਪਿੰਡ, ਇੰਡੀਆ ਦਾ ਲਾਸਟ ਵਿਲੇਜ ਤੇ ਪਹਿਲਾ ਵਿਲੇਜ। ਤੇ ਆਪਾਂ ਜਾ ਰਹੇ ਹਾਂ ਜੀ gobindghat ਦੇ ਨਾਲ ਨਾਲ ਸੜਕ ਜਾਂਦੀ ਜੀ। ਤੇ ਆਪਾਂ ਹੁਣ ਜਾ ਰਹੇ ਹਾਂ ਜੀ ਦੇਖਣ ਮਾਨਾ ਪਿੰਡ, ਠੀਕ ਹੈ ਜੀ। ਤੇ ਆਪਣੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਨਾਲ ਨਾਲ। ਚੱਲਦੇ ਹਾਂ ਜੀ ਫਿਰ, ਚਲੋ ਆ ਜਾਓ। ਬਹੁਤ ਸੋਹਣਾ ਮੌਸਮ ਹੋਇਆ ਏ ਤੇ ਬਾਰਿਸ਼ ਰਾਤ ਸਾਰੀ ਰਾਤ ਬਾਰਿਸ਼ ਪੈਂਦੀ ਰਹੀ ਆ, ਇੱਕ ਮਿੰਟ ਵੀ ਨਹੀਂ ਖੜੀ ਬਾਰਿਸ਼। ਸਵੇਰੇ ਜਾ ਕੇ 4-5 ਵਜੇ ਹਟੀ ਬਾਰਿਸ਼ ਜਾ ਕੇ। ਤੇ ਇਹ ਸਾਰਾ ਉਚਾਈ ਜਾ ਕੇ ਫਿਰ ਜਾ ਕੇ ਉਤਰਾਈ ਹੋਣੀ ਹੈ। ਪਾਵਲ, ਆਪਣੇ ਟਾਇਰ ਦੇਖਣੇ, ਟਾਇਰ ਐ ਕਰਦਾ ਪਿਆ। ਹੈਂ? ਟਾਇਰ ਟੇਢਾ ਟੇਢਾ ਹੁੰਦਾ ਪਿਆ। हाँ भाई।
ਐਂਟਰੀ ਪਾਉਣੀ ਪੈਣੀ।
एंट्री?
आपकी भी इन्हीं के साथ है ना?
हाँ, हाँ।
आप
जा सकते हैं? ਓਕੇ। ਚੈਨ ਮੈਂ ਲੂਪ ਕਰਨ ਦੀ ਵੀ ਏ। ਖੜ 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 ਕਰਦੀ ਵੀ ਹੌਲੀ। ਜੰਗ ਤੇ ਲੱਗਾ ਵਾ, ਪਾਣੀ ਤੇ ਖੜਾ ਰਿਹਾ। ਤੇ ਤਰਪਾਲ ਨਹੀਂ, ਤਰਪਾਲ ਪਾਉਣ ਦੇ ਉੱਪਰ, ਹਨਾ? ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਆਪਾਂ gobindghat ਤੋਂ ਚੱਲ ਕੇ ਆ ਗਏ ਜੀ, ਮਾਨਾ ਜਾ ਰਹੇ ਹਾਂ ਜੀ। ਤੇ ਰਸਤੇ 'ਚ ਰੁਕੇ ਹਾਂ ਜੀ, ਬੈਗਾਂ ਥੋੜ੍ਹੀਆਂ ਢਿੱਲੀਆਂ ਹੋ ਗਈਆਂ ਸੀ ਤੇ ਉੱਧਰ ਬੰਨ੍ਹਦੇ ਨੇ ਤੇ ਨਾਲ ਜੈਕਟਾਂ ਪਾ ਲਈਆਂ, ਠੰਡ ਬਹੁਤ ਸੀ। ਤੇ ਆਪਾਂ ਤਾਂ ਰਾਈਡਿੰਗ ਜੈਕਟ ਪਾਈ ਹੋਈ ਆ, ਆਪਾਂ ਨੂੰ ਤਾਂ ਕੀ ਲੱਗਣੀ ਆ, ਮਾੜੀ ਮੋਟੀ ਹਵਾ ਪੈਂਦੀ ਰਹਿੰਦੀ ਆ। ਤੇ ਇੱਧਰ ਦਾ ਦੇਖੋ ਝਾਕਾ ਵਾਕਾ। ਤੇ ਇੱਥੇ ਜਿਹੜੇ ਮਤਲਬ ਰੋਡ ਬਣਾਉਂਦੇ ਆ, ਤੇ ਉਹ ਕੰਮ ਕਰਦੇ ਇੱਥੇ। ਤੇ ਉਹ ਸਾਹਮਣੇ ਪੁਲ ਆ, ਤੇ ਇਹ ਜਾਂਦੀ ਆ ਜੀ ਅਲਕਨੰਦਾ ਨਦੀ ਨਾਲ ਨਾਲ।
ਠੀਕ ਹੈ ਜੀ, ਇਹ ਆਪਣਾ ਖੜ੍ਹਾ ਜੀ ਝੋਟਾ। ਤੇ ਹੁਣ ਆਪਾਂ ਇੱਧਰ ਜਾਣਾ ਜੀ ਮਾਨਾ। 28 ਕਿਲੋਮੀਟਰ ਹੈ gobindghat ਤੋਂ ਮਾਨਾ ਪਿੰਡ। ਤੇ ਬਦਰੀਨਾਥ ਵੀ ਇੱਧਰ ਹੀ ਪੈਂਦਾ ਤੇ ਮਾਨਾ ਪਿੰਡ ਵੀ ਇੱਧਰ ਪੈਂਦਾ। ਤੇ ਰਸਤੇ 'ਚ ਛੋਟੇ ਛੋਟੇ ਪਿੰਡ ਆਉਂਦੇ ਰਹਿੰਦੇ ਨੇ ਤੇ ਉਹ ਵੀ ਆਪਾਂ ਦੇਖਦੇ ਚੱਲਾਂਗੇ। ਤੇ ਚਲੋ ਹੁਣ ਆਪਾਂ ਫਿਰ ਚੱਲਦੇ ਹਾਂ ਜੀ, ਅੱਗੇ ਵੱਧਦੇ ਹਾਂ। ਉਹ ਬਣ ਲੈਣ ਫਿਰ। ਤੇ ਕੁਛ ਵੀ ਨਹੀਂ ਛਕਿਆ, ਬਸ ਨਮਸਕਾਰ ਕਰਕੇ ਗੁਰੂ ਸਾਹਿਬਾਂ ਨੂੰ ਤੇ ਆਪਾਂ ਉੱਥੇ ਤੁਰ ਪਏ ਹਾਂ। ਚੱਲਦੇ ਹਾਂ ਜੀ ਫਿਰ। ਲੋ ਜੀ, ਇਹ ਆ ਗਈ ਜੀ ਡੈਮ ਤੇ ਡੈਮ ਦਾ ਪਾਣੀ ਛੱਡਿਆ ਹੋਇਆ ਜੀ ਉਹਨਾਂ ਨੇ, ਤੇ ਮੀਂਹ ਕਣੀ ਪੈ ਰਿਹਾ, ਇਸ ਕਰਕੇ ਡੈਮ ਦਾ ਪਾਣੀ ਛੱਡਿਆ ਹੋਇਆ ਉੱਤੋਂ। ਆਹ ਡੈਮ ਹੈ ਜੀ। ਬਾਕੀ ਬਹੁਤ ਸੋਹਣਾ ਵਿਊ ਹੈ ਜੀ, ਨਜ਼ਾਰੇ ਬੰਨੇ ਪਏ ਆ ਕੁਦਰਤ ਦੇ। ਉੱਚੀਆਂ ਪਹਾੜਾਂ ਤੇ ਪੈਂਦੀ ਧੁੱਪ, ਥੱਲੇ ਛਾਂ। ਲੋ ਜੀ, ਆਪਾਂ ਇੱਥੇ ਰੁਕੇ ਹੋਏ ਆ ਜੀ। ਆਪਾਂ ਰੁਕੇ ਹੋਏ ਭਾਈ ਹਵਾ ਭਰਾਉਣ, ਭਾਈ ਹਵਾ ਘਟ ਗਈ।
इसमें तो सही लग रहा मेरे को।
ਨਹੀਂ, ਬਾਹਰ ਤੇ ਥੋੜੀ 2-3 ਪੁਆਇੰਟ ਦੇਖ ਲੈ ਕਿਤਨੀ ਹੈ।
ਜੈਕਟ ਆਹੀ ਬਚ ਗਏ ਨੇ, ਗੁੰਗੜ ਜਾਣਾ ਸੀ।
ਓਏ ਮਾੜਾ ਅੱਗੇ ਕਰੋ ਯਾਰ ਮੋਟਰਸਾਈਕਲ ਆਪਣਾ। ਕਿਤਨੀ ਪਰਸੈਂਟ ਦੇਖ ਲਓ ਪਹਿਲਾਂ, ਚੈੱਕ ਕਰੋ ਪਹਿਲਾਂ। ਕਿਤਨੀ? 35, 36, 36, 37 ਕਰ ਦਿਓ, 38 ਕਰ ਦਿਓ, 40, 40 ਕਰ ਦਿਓ।
ਯਾਰ ਆ ਜਾਓ ਹੁਣ, ਸਾਰੇ ਦਿਹਾੜੀ ਤੇ ਲਾਈ ਜਾਂਦੇ ਆ। ਇਹ ਗੱਲ ਇੱਕ ਇਹ ਸ਼ੁਕਰ ਇੱਕ ਉਹ ਕਲਾਮੀ ਨਹੀਂ ਆਇਆ ਭੈਣ ਦੀ ਯਾਰ, ਨਹੀਂ ਤਾਂ ਸਾਰੇ ਦਾ ਰੁਕ ਰੁਕ ਫੋਟੋਆਂ ਰੁਕ।
ਉਹ ਹੁਣ ਇੰਸਟਾ ਤੇ ਪਾਉਣੀਆਂ ਪੈਣੀਆਂ ਨਾ।
ਅਗਲੇ ਮੈਂ ਅੱਗੇ ਕਰੋ।
ਕੀ ਕਰਨੀ ਆ ਫੋਟੋ? ਹਾਂ, ਪੂਰੀ ਠੀਕ ਹੋ, 2 ਮਿੰਟ ਬਾਅਦ ਫੋਨ ਕਰ ਲੈਣੇ ਆ।
ਲੋ ਜੀ, ਆਪਾਂ ਪਹੁੰਚ ਗਏ ਜੀ ਮਾਨਾ ਗਾਉਂ ਤੇ gobindghat ਤੋਂ 28 ਕਿਲੋਮੀਟਰ ਦੂਰ ਹੈ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ, ਦੇਖਦੇ ਹਾਂ ਮਾਹੌਲ ਇੱਥੋਂ ਦਾ। ਤੇ ਆਹ ਦੇਖੋ ਜੀ, ਆਹ ਸ਼ੁਰੂ ਜੀ ਇੱਥੋਂ ਮਾਨਾ ਗਾਉਂ। ਠੀਕ ਹੈ ਜੀ, ਇਹ ਮਾਨਾ ਗਾਉਂ ਜੀ ਇੱਥੋਂ ਸ਼ੁਰੂ ਹੈ ਜੀ। ਤੇ ਦੇਖਦੇ ਹਾਂ ਆਪਾਂ ਜਾ ਕੇ।
ਇੰਡੀਆ ਦਾ ਲਾਸਟ ਵਿਲੇਜ ਹੈ। ਠੀਕ ਹੈ ਜੀ, ਦੇਖੋ ਜੀ। ਤੇ ਇੱਥੇ ਭਾਈ ਏਦਾਂ ਹੈਂਡਮੇਡ ਕਢਾਈਆਂ ਕਢੂਈਆਂ ਕੱਢੀਆਂ ਹੋਈਆਂ ਸ਼ੋਲਾਂ ਵਗੈਰਾ ਦੀਆਂ, ਤੇ ਵਧੀਆ ਮਤਲਬ। ਤੇ ਪਿੱਠੂ ਵੀ ਚੱਲਦੇ ਨੇ, ਜਿਹੜਾ ਵਸੂਧਾਰਾ ਹੈ ਉਹ ਵੀ ਇੱਧਰ ਹੀ ਹੈ। ਸੋ ਜੀ ਇੱਦਾਂ ਦੀਆਂ ਭਾਈ ਗਲੀਆਂ ਨੇ ਮਾਨਾ ਗਾਉਂ ਦੀਆਂ। ਚਲੋ ਜੀ, राम राम माता जी, कैसे हो? ठीक हो? ठीक हो माता जी? ठीक हो, ओके। आएंगे, आएंगे। ਲਓ ਭਾਈ, ਇੱਦਾਂ ਦੇ ਘਰ ਜੀ ਮਾਨਾ ਗਾਉਂ ਦੇ। ਚਲੋ ਜੀ, ਇੱਥੇ ਵੀ ਥੋੜ੍ਹੀ ਚੜ੍ਹਾਈ ਚੜ੍ਹ ਕੇ ਜਾਣੀ ਪੈਂਦੀ ਹੈ। ਬਾਕੀ ਇੱਥੋਂ ਤੁਸੀਂ ਵਧੀਆ ਹੈਂਡਮੇਡ ਹੱਥੀਂ ਤਿਆਰ ਕੀਤੇ ਹੋਏ ਸਮਾਨ ਇੱਥੋਂ ਲੈ ਸਕਦੇ ਹੋ ਤੁਸੀਂ ਭਾਈ। ਜਿਵੇਂ ਆਹ ਦੇਖੋ ਭਾਈ, ਬੱਚਿਆਂ ਵਾਸਤੇ ਇਹ ਸਾਰਾ ਹੱਥੀਂ ਕੀਤਾ ਹੋਇਆ ਬੀਬੀਆਂ ਨੇ। ਆਹ ਵੀ ਦੇਖੋ, ਚੱਕੋ, ਕਰੋ ਚੈੱਕ। ਬਾਕੀ ਆ ਦੇਖੋ, ਟੋਪੀਆਂ ਜਿਵੇਂ ਹੁੰਦੀਆਂ ਇੱਥੇ ਜਿਹੜੇ ਲੋਕ ਰਹਿੰਦੇ ਨੇ ਉਹ ਪਾਉਂਦੇ ਨੇ, ਉਹੋ ਜਿਹੀਆਂ ਟੋਪੀਆਂ ਨੇ ਇੱਥੇ ਭਾਈ। ਠੀਕ ਹੈ ਜੀ। ਲਓ ਭਾਈ, ਆਹ ਸਾਹਮਣੇ ਜਿਵੇਂ ਪਾਂਡਵ ਇੱਥੋਂ ਸਵਰਗਾਂ ਨੂੰ ਗਏ ਸੀ ਰਸਤਾ ਭਾਈ, ਉਵੇਂ ਉਹ ਦੱਸੀ ਹੋਈ ਆ ਬਣਾ ਕੇ ਚਿੱਤਰ ਜਿਹਾ ਦਾ। ਉਹ ਭਾਈ, ਆ ਕਿੱਧਰ ਆ ਗਈ? ਆ ਜਾ, ਆ ਜਾ ਭਾਈ। ਚਲੋ, ਚਲੋ, ਆ ਜਾਓ। ਚਲੋ ਭਾਈ, ਚਲੋ ਭਾਈ। ਇੱਦਾਂ ਦਾ ਰਹਿਣ ਬਸੇਰਾ ਇੱਥੋਂ ਦੇ ਲੋਕਾਂ ਦਾ, ਠੀਕ ਆ। ਇਹ ਭਾਈ ਗਾਉਂ ਜੀ।
ਆ ਮਾਨਾ ਪਿੰਡ ਦੀ ਆ ਜੀ ਪਾਲਕ ਜੀ।
ਆਹ ਦੇਖੋ ਜੀ, ਹੁਣ ਇੱਥੇ ਲੋਕਾਂ ਨੇ ਖੇਤੀ ਕੀਤੀ ਹੋਈ ਤੇ ਇੱਥੇ ਭਾਈ ਖੇਤੀ ਕਰਦੇ ਆ ਆਪਣੇ, ਜਿੰਨੀਆਂ ਉਹਨਾਂ ਨੂੰ ਲੋੜ ਹੁੰਦੀ ਚੀਜ਼ਾਂ ਦੀ, ਪਾਲਕ ਵਗੈਰਾ ਕੁਛ ਵੀ ਚੀਜ਼ਾਂ ਆਪਣੇ ਇੱਥੇ ਖੇਤੀ ਕਰੀ ਜਾਂਦੇ ਭਾਈ ਖਾਣ ਪੀਣ ਵਾਸਤੇ।
ਆਹ ਪਾਲਕ।
ਤੇ ਬਾਕੀ ਮਾਤਾ ਲੱਗੀ ਹੋਈ ਆ ਜੀ। राम राम माता जी, कैसे हो? ये क्या है? पालक है, पालक? साग है, साग। अच्छा, क्या है? ਸਾਗ। ਉੱਚੀ ਬੋਲਦੀ, ਸਾਗ। ਤੇ ਇੱਧਰ ਭਾਈ ਇਹ ਲੱਗੀ ਗੋਭੀ ਆਹ ਵਾਲੀ, ਠੀਕ ਹੈ ਜੀ। ਤੇ ਇੱਧਰ ਭਾਈ ਹਾਰਡ ਵਰਕ ਕੰਮ ਕਰਦੀਆਂ ਬੀਬੀਆਂ ਇੱਥੇ ਭਾਈ, ਬਜ਼ੁਰਗ ਮਾਤਾ। ਤੇ ਇੱਦਾਂ ਦੀਆਂ ਭਾਈ ਗਲੀਆਂ ਨੇ ਮਾਨਾ ਪਿੰਡ ਦੀਆਂ। ਤੇ ਉੱਤੇ ਚੋਬਰ ਲੱਗਾ ਹੈ ਰੰਗ ਕਰਨ। और कैसे हो भैया? ठीक हो? अच्छे, अच्छे। ਓ ਭਾਈ ਸਾਥ ਰਿਹੋ, ਮੁੜ ਕੇ ਮਾਤਾ ਜੀ ਪਤਾ ਨਹੀਂ ਲੱਗਣਾ ਕਿੱਧਰ ਤੇ ਕਿੱਧਰ ਘੁੰਮੇ ਤੁਸੀਂ।
ਛੋਟੀ ਛੋਟੀਆਂ ਗਲੀਆਂ ਵਿੱਚ। ਉਹ ਭੀਮ ਪੁਲ ਜਾਣਾ, ਭੀਮ ਪੁਲ ਇੱਧਰ ਆ। ਚਲੋ ਭੀਮ ਪੁਲ। ਲੋ ਜੀ, ਲੋ ਜੀ, ਆਪਾਂ ਮਾਨਾ ਗਾਉਂ ਘੁੰਮ ਰਹੇ ਹਾਂ ਜੀ ਤੇ ਛੋਟੇ ਛੋਟੇ ਲੋਕਾਂ ਦੇ ਘਰ, ਤੇ ਜਿੰਨੇ ਛੋਟੇ ਘਰ ਉਨੇ ਵੱਡੇ ਦਿਲ ਨੇ ਇੱਥੇ ਕੋਈ ਉਹਨਾਂ ਦੇ। ਤੇ ਜਿੰਨਾ ਆਪਣਾ ਖਾਣ ਪੀਣ ਵਾਸਤੇ ਸਮਾਨ ਉਹ ਭਾਈ ਇੱਥੇ ਆਪਣਾ ਖਾਣ ਪੀਣ ਵਾਸਤੇ ਗੁਜ਼ਾਰਾ ਕਰਨ ਵਾਸਤੇ ਲਾਈ ਜਾਂਦੇ ਨੇ। ਤੇ ਭਾਈ ਜੋ ਵੀ ਸਮਾਨ ਮਿਲਦਾ ਏ ਤੇ ਉਹ ਆਪਣੇ ਭਾਈ ਜਿਵੇਂ ਟੂਰਿਸਟ ਆਉਂਦੇ ਨੇ, ਠੀਕ ਆ, ਤੇ ਉਹ ਕਰੀ ਜਾਂਦੇ ਨੇ। ਤੇ ਇੱਧਰ ਹੈਗਾ ਜੀ ਮੰਦਿਰ, ਬਹੁਤ ਸੋਹਣਾ ਮੰਦਿਰ ਬਣਿਆ ਹੋਇਆ ਜੀ, ਠੀਕ ਹੈ ਜੀ। ਆਹ ਦੇਖੋ ਜੀ ਭਾਈ, ਨਜ਼ਾਰੇ ਬੰਨੇ ਪਏ ਨੇ। ਤੇ ਭੀਮ ਪੁਲ ਇੱਧਰ ਹੈ ਭਾਈ, ਤੇ ਆਪਾਂ ਹੁਣ ਉੱਧਰ ਹੀ ਜਾ ਰਹੇ ਹਾਂ। ਸਾਹ ਫੁੱਲਦਾ ਹੌਲੀ ਹੌਲੀ, ਠੀਕ ਹੈ ਜੀ। ਤੁਰੇ ਚਲੋ। ਇਹ ਲਿਖਿਆ ਹੋਇਆ ਜੀ ਭੀਮ ਪੁਲ 900 ਮੀਟਰ, ਠੀਕ ਹੈ ਜੀ। ਚਲੋ ਜੀ ਭਾਈ, ਚਲਦੇ ਜਾਓ। ਪਤਲੀਆਂ ਪਤਲੀਆਂ ਗਲੀਆਂ ਵਿੱਚੋਂ ਲੰਘਦੇ ਹੋਏ ਭਾਈ, ਐ ਨਹੀਂ ਪਤਾ ਭਾਈ ਰਸਤਾ ਹੀ ਭੁੱਲ ਜਾਈਏ, ਪੁੱਛ ਪੁੱਛ ਕੇ ਜਾਣਾ ਪੈਣਾ ਭਾਈ ਵਾਪਸ ਫਿਰ। ਤੇ ਚਲੋ ਚੱਲਦੇ ਆ ਭਾਈ। ਆਹ ਦੇਖੋ, ਇੱਦਾਂ ਭਾਈ ਲੋਕਾਂ ਨੇ ਐਂ ਬਣਾਏ ਹੁੰਦੇ ਆਪਣੇ ਘਰਾਂ ਦੇ ਕੋਲ, ਪੱਥਰ ਲਾ ਕੇ ਖੇਤੀ ਕਰ ਲੈਂਦੇ ਨੇ ਇੱਥੇ। ਸਾਗ ਕੁਛ ਵੀ, ਗੋਭੀ, ਪਾਲਕ ਵਗੈਰਾ ਖਾਣ ਵਾਸਤੇ ਆਪਣਾ ਭਾਈ ਗੁਜ਼ਾਰਾ ਕਰਦੇ ਨੇ। ਛੋਟੇ ਛੋਟੇ ਇੱਦਾਂ ਭਾਈ ਬਣੇ ਹੁੰਦੇ ਨੇ ਨਾਲ ਨਾਲ। ਤੇ ਇੱਧਰ ਵੀ ਭਾਈ ਇੱਦਾਂ ਹੀ ਛੋਟੇ ਛੋਟੇ ਘਰ ਨੇ, ਠੀਕ ਆ। ਸਾਹਮਣੇ ਰੈਣ ਬਸੇਰਾ, ਮੰਦਿਰ, ਸਾਰਾ ਕੁਝ ਹੈਗਾ ਜੀ ਇੱਥੇ। क्या हाल है आपका? ठीक है। नाम क्या है? दिया। क्या करते हो? काम करते हो? हैं, बाहर से लगी छाता ले हुआ है। हाँ, ठीक है, ठीक है। नहीं, ओके ओके, thank you भैया, thank you, बहुत thank you. और भैया कैसे हो? ठीक हो? ਭਾਈ ਦੇਖੋ, ਉਹ ਸਾਹਮਣੇ ਨਾ ਲਿਖਿਆ ਹੋਇਆ ਕੁਛ, ਉਹ ਦੇਖੋ ਜੀ, ਤਰਗਾ ਰਾਹੂ, ਤਗੜਾ ਰਾਹੂ, ਹਾਂ ਤਗੜਾ ਰਾਹੂ, ਉਹ ਲਿਖਿਆ ਪਹਾੜਾਂ ਦੇ ਭਾਈ। ਤੇ ਨਾਲ ਹੀ ਥੱਲੇ ਆ ਕੇ ਭਾਈ ਆ ਗੋਭੀ ਲੱਗੀ ਹੋਈ, ਗੋਭੀ। ਗੋਭੀ ਬੜੀ ਪਸੰਦ ਕਰਦੇ ਨੇ ਭਾਈ ਮਾਨਾ ਗਾਉਂ ਦੇ ਖਾਣ ਵਾਲੇ, ਸ਼ੌਕੀਨ ਨੇ ਭਾਈ ਗੋਭੀ ਦੇ। ਠੀਕ ਹੈ ਜੀ। ਤੇ ਇੱਧਰ ਆਪਣੇ ਜਾਂਦੇ ਨੇ ਨੋ ਚੋਬਰ ਬੈਗ ਚੱਕੀ ਮਾਨਾ ਗਾਉਂ ਘੁੰਮਦੇ ਹੋਏ।
ਤੁਸੀਂ ਦੇਖ ਰਹੇ ਹੋ ਭਾਈ, ਉਹ ਜਿਹੜੀ ਸਾਹਮਣੇ ਆ ਰਹੀ ਨਾ ਨਦੀ, ਉਹ ਹੈਗੀ ਜੀ ਅਲਕਨੰਦਾ, ਉਹ ਪਰਲੀ। ਤੇ ਜਿਹੜੀ ਇਹ ਆ ਰਹੀ ਹੈ, ਇਹ ਹੈਗੀ ਜੀ ਸਰਸਵਤੀ, ਠੀਕ ਹੈ ਜੀ। ਉਹ ਜਾਂਦੀ ਉੱਧਰ ਤੇ ਇਹ ਦੋਨੇ ਫਿਰ ਇੱਧਰੋਂ ਆ ਕੇ ਜੁਆਇੰਟ ਹੋ ਜਾਂਦੀਆਂ ਉੱਧਰ, ਉਹ ਫਿਰ ਬਣ ਜਾਂਦੀ ਹੈ ਅੱਗੇ ਜਾ ਕੇ ਅਲਕਨੰਦਾ, ਠੀਕ ਹੈ ਜੀ।
ਸਾਨੂੰ ਕੱਲੇ ਕੱਲੇ ਤੋਂ ਰੋਕ ਕੇ
ਇਹ ਹੈ ਭਾਈ ਸਾਹਮਣੇ। ਤੇ ਹੁਣ ਆਪਾਂ ਚਲੋ ਚੱਲਦੇ ਆ ਉੱਧਰ।
ਮੌਸਮ ਇੱਥੋਂ ਦਾ ਕਿਆ ਬਾਤ ਹੈ, ਐਂਡ ਗੱਲਬਾਤ।
ਮੌਸਮ ਬਹੁਤ ਸੋਹਣਾ ਜੀ, ਬਹੁਤ ਸੋਹਣਾ ਦੇਖੋ,
ਸਾਰੇ ਬਲੌਗਿੰਗ ਤੇ ਹੁੰਦੇ ਨੇ ਤਿਆਰ।
ਤੇ ਨਜ਼ਾਰੇ ਬਣੇ ਪਏ ਨੇ। ਤੇ ਪਹਾੜਾਂ ਉੱਪਰ ਪੈਂਦੀ ਉੱਪਰ ਧੁੱਪ ਤੇ ਨਜ਼ਾਰੇ ਬਣੇ ਪਏ ਨੇ।
ਬਣਾਈ ਜਾਂਦਾ ਤੇ ਉਧਰ
ਤੇ ਇੱਧਰ ਆਪਣੇ ਚੋਬਰ ਫੋਟੋਆਂ ਦੇ ਦੁਆਲੇ ਹੋ ਗਏ ਭਾਈ।
ਮਨਦੀਪ, ਹਾਂ, ਧਾਂਗਰੇ ਦੇ ਬੰਦਾ ਧਾਂਗਰਾ, ਇੱਕ ਧਾਂਗਰੇ ਦਾ ਬੰਦਾ ਐ ਨਹੀਂ ਹੈਗਾ ਜਦੋਂ ਉਹਨੇ ਸਨੈਪਾਂ ਬਹੁਤ ਪਾਉਣੀਆਂ ਸੀ ਉਹ ਬੰਦੇ ਨੇ, ਪਰ ਉਹਦੇ ਨਾਲ ਦਾ ਇੱਕ ਬੰਦਾ ਹੋਰ ਆ, ਉਹ ਵੀ ਬਾਹਰੋਂ।
ਤੇ ਇੱਧਰ ਭਾਈ ਮਕਾਨ ਬਣਾਈ ਜਾ ਰਹੇ ਨੇ ਮਿਸਤਰੀ। ਲੋ ਜੀ, ਆਪਾਂ ਖੜੇ ਜੀ ਇਸ ਟਾਈਮ ਭੀਮ ਪੁਲ ਤੇ। ਤੇ ਜਾਣਕਾਰੀ ਆਪਾਂ ਨੂੰ ਇਹ ਮਿਲੀ ਹੈ ਮੋਟੀ ਮੋਟੀ, ਜਦੋਂ ਪਾਂਡਵ ਸਵਰਗਾਂ ਨੂੰ ਜਾ ਰਹੇ ਸੀ ਤਾਂ ਸਰਸਵਤੀ ਨਦੀ ਰੁਕਾਵਟ ਪਾ ਰਹੀ ਸੀ ਉਹਨਾਂ ਨੂੰ ਭਾਈ, ਤੇ ਉਹਨਾਂ ਨੇ ਪੱਥਰ ਚੱਕ ਕੇ ਇੱਥੇ ਸਿੱਟਤਾ ਸੀ ਭਾਈ, ਠੀਕ ਹੈ।
ਇੱਕ ਮਿੰਟ ਰੁਕ ਜਾਓ।
ਤੇ ਪੱਥਰ ਚੱਕ ਕੇ ਇੱਥੇ ਸਿੱਟ ਕੇ ਫਿਰ ਅੱਗੇ ਸਵਰਗਾਂ ਨੂੰ ਭਾਈ ਚਲੇ ਗਏ ਸੀ ਪੰਜ ਪਾਂਡਵ, ਨਾਲ ਭਾਈ ਦ੍ਰੋਪਦੀ ਵੀ ਸੀ ਨਾਲ ਭਾਈ, ਠੀਕ ਹੈ ਜੀ। ਤੇ ਆਹ ਸਾਰਾ ਵਿਊ ਹੈ ਜੀ।
ਆਹੋ, ਪਤਾ ਨਹੀਂ ਮੈਨੂੰ ਹੁਣ ਪੁੱਛ ਕੇ ਦੱਸ ਦੂੰਗਾ ਕਿਹੜੀ ਆ ਮਿਲਾਵਟ ਇਹ।
ਤੇ ਆਹ ਜਾਂਦਾ ਰਾਹ ਇੱਧਰ, ਠੀਕ ਹੈ ਜੀ। ਇਹ ਜਿਹੜੀ ਨਦੀ ਹੈ ਭਾਈ, ਆਹ ਜਿਹੜਾ ਪਾਣੀ ਆ ਰਿਹਾ ਇੱਧਰੋਂ ਨਦੀ, ਇਹ ਭਾਈ ਸਰਸਵਤੀ ਹੈ ਜੀ, ਠੀਕ ਹੈ। ਦੇਖੋ ਉਹ ਸਾਹਮਣੇ ਪਹਾੜ ਹੈ ਜਿਹੜਾ, ਉਹ ਦੇਖੋ ਉਹਦੇ ਵਿੱਚੋਂ ਪਾਣੀ ਆ ਰਿਹਾ, ਦੇਖੋ ਕਿੰਨਾ ਤੇਜ਼ ਆ ਫਲੋ ਇਹਦਾ। ਤੇ ਇੱਧਰ ਬਣਿਆ ਹੋਇਆ ਜੀ ਮੰਦਿਰ, ਪਹਾੜ ਦੇ ਕੋਲ ਭਾਈ ਮੰਦਿਰ ਬਣਿਆ ਹੋਇਆ ਜੀ। ਤੇ ਇੱਧਰ ਹੀ ਗਏ ਸੀ ਪਾਂਡਵ ਭਾਈ ਸਵਰਗਾਂ ਨੂੰ। ਤੇ ਹਿੰਦੁਸਤਾਨ ਦੀ ਲਿਖਿਆ ਭਾਈ ਲਾਸਟ ਦੁਕਾਨ ਹੈ ਭਾਈ ਚਾਹ ਵਾਲੀ ਭਾਈ, ਇੱਥੇ ਬੈਠ ਕੇ ਤੁਸੀਂ ਚਾਹ ਪਾਣੀ ਪੀ ਸਕਦੇ ਹੋ ਭਾਈ। ਤੇ ਟੂਰਿਸਟ ਆਉਂਦੇ ਨੇ ਭਾਈ, ਚਾਹ ਪਾਣੀ ਛਕਦੇ ਨੇ ਤੇ ਕੁਦਰਤ ਦਾ ਆਨੰਦ ਲੈਂਦੇ ਨੇ। ਤੇ ਆਹ ਦੇਖੋ ਨਜ਼ਾਰਾ ਜੀ ਇੱਧਰ। ਤੇ ਆਪਾਂ ਆਏ ਜੀ ਉੱਧਰੋਂ, ਠੀਕ ਹੈ ਜੀ। ਉਹ ਜਾਂਦੀ ਹੈ ਸਰਸਵਤ। ਆਓ ਜੀ, ਚਲੋ ਆਪਾਂ ਚੱਲਦੇ ਹਾਂ ਜੀ ਉੱਪਰ ਵੱਲ ਦੀ। ਤੇ ਭਾਈ ਆਹ ਦੇਖੋ ਜੀ ਪਾਂਡਵ, ਤੇ ਇੱਥੇ ਭਾਈ ਲਿਖਿਆ ਹੋਇਆ ਜੀ ਇਤਿਹਾਸ, ਤੇ ਵੀਡੀਓ ਪੌਜ਼ ਕਰਕੇ ਤੁਸੀਂ ਪੜ੍ਹ ਸਕਦੇ ਹੋ। ਐਦਾਂ ਹੀ ਅੱਗੇ ਅੱਗੇ ਬਣੇ ਹੋਏ ਜੀ।
ਤੇ ਇਹ ਮਹਾਰਾਣੀ ਦ੍ਰੋਪਦੀ, ਠੀਕ ਹੈ ਜੀ। ਤੇ ਇਹਦਾ ਇਤਿਹਾਸ ਵੀ ਭਾਈ ਇਹ ਲਿਖਿਆ ਹੋਇਆ ਜੀ। ਵੀਡੀਓ ਨੂੰ ਪੌਜ਼ ਕਰਕੇ ਭਾਈ ਪੜ੍ਹ ਲਿਓ। ਹਿੰਦੀ ਆਪਣੀ ਕਮਜ਼ੋਰ ਹੈ ਭਾਈ, ਸਿੱਧੀ ਗੱਲ ਆ। ਸਾਹ ਫੁੱਲਦਾ ਭਾਈ ਉੱਪਰ ਜਾਣ ਲੱਗੇ। ਸੋ ਇਹ ਭਾਈ ਇਦਾਂ ਦਾ ਵਿਊ ਹੈ। ਪੰਜ ਪਾਂਡਵ ਗਏ ਸੀ ਸਵਰਗਾਂ ਨੂੰ। ਤੇ ਆਪਾਂ ਖੜੇ ਹਾਂ ਜੀ ਇਸ ਟਾਈਮ ਲਾਸਟ ਚਾਹ ਵਾਲੀ ਦੁਕਾਨ ਤੇ ਇੰਡੀਆ ਦੀ। ਚਲੋ ਜੀ, ਇਹ ਕੁਛ ਸੀ ਮਾਨਾ ਦੇ ਵਿੱਚ। ਚਲੋ ਚਲੀਏ ਹੁਣ ਵਾਪਸ। ਇੱਦਾਂ ਭਾਈ ਪਾਂਡਵ ਗਏ ਸੀ ਸਵਰਗਾਂ ਨੂੰ। ਅਲੱਗ-ਅਲੱਗ ਇਤਿਹਾਸ ਲਿਖਿਆ ਹੋਇਆ ਭਾਈ ਇਕੱਲੇ ਇਕੱਲੇ ਦਾ। ਤੇ ਇਹ ਜੀ ਇੱਧਰ ਦਾ ਵਿਊ। ਇੱਦਾਂ ਭਾਈ ਹੱਥਾਂ ਨਾਲ ਤਿਆਰ ਕਰਦੇ। ਹੱਥ ਸੇ ਕੀ ਤਿਆਰ ਨਾ?
हाँ जी, हाँ जी, हाथ से है।
ਠੀਕ ਹੈ।
ये है, ये है।
ਤੇ ਭਾਈ ਇੱਦਾਂ ਹੱਥ ਨਾਲ ਤਿਆਰ ਕਰਦੇ ਆ।
पोंचू है।
ਤੇ ਇਹ ਪੋਂਚੂ ਹੋ ਗਿਆ ਭਾਈ। ਤੇ ਇੱਦਾਂ ਭਾਈ ਆਪਣਾ ਗੁਜ਼ਾਰਾ ਕਰਦੇ ਨੇ।
पर्स है।
ਠੀਕ। ਉਹਨਾਂ ਭਾਈ ਇੱਦਾਂ ਦਾ ਪਿੰਡ ਹੈ ਜੀ, ਬਹੁਤ ਸੋਹਣਾ, ਬਹੁਤ ਸੋਹਣਾ ਪਿੰਡ ਹੈ ਭਾਈ। ਤੇ ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ ਭਾਈ, ਉੱਥੇ ਵੀ ਸਟੇ ਬਣੇ ਹੋਏ ਆ। ਠੀਕ ਹੈ। ਤੇ ਇੱਥੇ ਭਾਈ ਆਪਾਂ ਚਾਹ ਪਾਣੀ ਛਕ ਲਈਏ ਤੇ ਚਾਹ ਪਾਣੀ ਛਕ ਕੇ ਫਿਰ ਆਪਾਂ ਚੱਲਦੇ ਹਾਂ ਜੀ, ਵਾਪਸ ਹੀ ਕਰਦੇ ਹਾਂ। ਤੇ ਆਪਣੇ ਬੰਦੇ ਭਾਈ ਕਰੀ ਜਾਂਦੇ ਆ ਸ਼ੋਪਿੰਗ। ਠੀਕ ਹੈ ਜੀ। ਤੇ ਟੂਰਿਸਟ ਕਾਫੀ ਆ ਰਹੇ ਨੇ। ਤੇ ਮਾਨਾ ਗਾਉਂ ਲਾਸਟ ਪਿੰਡ ਆਪਣਾ ਇੰਡੀਆ ਦਾ। और कैसे हो? ਠੀਕ ਹੋ? ਚਲੋ ਜੀ, ਚੱਲਾਂਗੇ ਫਿਰ ਆਪਾਂ ਸ਼ੋਪਿੰਗ ਕਰਕੇ ਤੇ ਫਿਰ ਆਪਾਂ ਅੱਗੇ ਚੱਲਦੇ ਹਾਂ ਜੀ। ਜੀ ਆਪਾਂ ਇਸ ਟਾਈਮ ਪਹੁੰਚੇ ਹਾਂ ਜੀ Rishikesh ਤੇ ਆਪਾਂ 7:30 ਵਜੇ ਪਹੁੰਚ ਗਏ ਹਾਂ ਜੀ। ਤੇ ਰਾਹ ਵਿੱਚ ਵੀਡੀਓ ਨਹੀਂ ਬਣਾਈ, ਕੈਮਰਾ ਭਾਈ ਆਪਣਾ ਡੈੱਡ ਹੋ ਗਿਆ ਸੀ ਬੈਟਰੀ। ਤੇ ਭਾਈ ਅੱਗੇ ਵੀ ਅਸੀਂ ਪਿਛਲੇ ਸਾਲ ਇੱਥੇ ਹੀ ਖਾਧਾ ਸੀ ਭਾਈ ਬਰਗਰ, ਤੇ ਅੱਜ ਵੀ ਬਰਗਰ ਖਾਣ ਲੱਗੇ ਭਾਈ। ਆਹ ਦੇਖੋ ਸਾਰੇ ਨੌਜਵਾਨ ਸਾਡੇ, ਤੇ ਆਹ ਦੇਖੋ, ਠੀਕ ਹੈ ਜੀ। ਤੇ ਭਾਈ ਸਾਡਾ ਪਲਾਨ ਇੱਦਾਂ ਬਣ ਗਿਆ ਜੀ, ਹੁਣ ਆਪਾਂ ਜਾਵਾਂਗੇ ਸਿੱਧਾ ਘਰੇ। ਸਾਰੀ ਰਾਤ ਆਪਾਂ ਡਰਾਈਵ ਕਰਾਂਗੇ, 4-5 ਵਜੇ ਤੱਕ ਆਪਾਂ ਘਰੇ ਪਹੁੰਚ ਜਾਵਾਂਗੇ। ਤੇ ਰਾਤ ਦਾ ਸਫ਼ਰ ਆਪਾਂ ਕੱਢਾਂਗੇ ਤੇ ਟ੍ਰੈਫਿਕ ਨਹੀਂ ਹੁੰਦੀ ਰਾਤ ਨੂੰ, ਤੇ ਵਧੀਆ ਠੰਡੀ ਠੰਡੀ ਹਵਾ ਚੱਲਦੀ ਨਾਲ।
ਠੀਕ ਹੈ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਮੁੰਡਿਓ? ਹਾਂਜੀ, ਇਹ ਹੈਗਾ ਜੀ ਪ੍ਰਜੀਤ।
ਹਾਂਜੀ।
ਇਹ ਮਾਸੀ ਦਾ ਮੁੰਡਾ ਭਾਈ, ਮੁੰਡਾ ਮਾਸੀ ਦਾ।
ਠੀਕ ਹੈ ਜੀ।
ਬਾਕੀ ਇੱਧਰ ਹੈਗੇ ਆ ਇਹ ਮਨਦੀਪ ਹੈ, ਇਹ ਮਨਦੀਪ, ਇਹ ਗੁਰਭੇਜ ਤੇ ਉਹ ਮੁੰਡਾ ਮਾਸੀ ਦਾ ਕਿਤੇ, ਉਹ ਤੈਨੂੰ ਪਤਾ ਹੀ ਆ, ਇਹ ਛੋਟਾ ਬ్రో।
ਮੁੰਡਾ ਮਾਸੀ ਦਾ ਵੇਖ ਸ਼ਾਇਆ।
ਤੇ ਭਾਈ ਚਲੋ ਜੀ, ਖਾ ਕੇ ਫਿਰ ਚੱਲਦੇ ਆ ਜੀ। ਹੁਣ ਚਾਲੇ ਪਾਉਂਦੇ ਆ, ਚਾਲੇ ਪਾਉਂਦੇ ਆ ਭਾਈ। ਹੁਣ ਬਹੁਤ ਗਰਮੀ ਜੀ ਇੱਥੇ, ਜੀ ਕਰਦਾ ਹੀ ਮਹੀਨੇ ਰਹਿ ਲਈ ਉੱਥੇ ਇੱਕ। ਚਲੋ ਫਿਰ, ਪੈਸੇ ਮੁੱਕ ਗਏ, ਪੈਸੇ ਮੁੱਕ ਗਏ, ਪੈਸੇ ਮੁੱਕ ਗਏ।
ਜੇਬ ਅਲਾਉ ਨਹੀਂ ਕਰਦੀ, ਜੇਬ ਅਲਾਉ ਨਹੀਂ ਕਰਦੀ, ਬਾਕੀ ਕਿਸੇ ਦੀ ਸ਼ਰਧਾ ਹੈਗੀ ਆ ਤੇ ਕਰਦੇ।
ਕੋਈ ਸਾਡੇ ਨੰਬਰ ਤੇ ਗੂਗਲ ਪੇ ਤੇ ਨੰਬਰ ਚੱਲਦਾ ਹੈ, ਤੁਸੀਂ ਕਰ ਸਕਦੇ ਹੋ ਤੇ ਅਸੀਂ ਫੇਰ ਇੱਥੇ ਜਾਵਾਂਗੇ, ਨਾਲੇ ਦਰਸ਼ਨ ਫੇਰ।
ਨਹੀਂ ਲੋ ਜੀ, ਆਪਾਂ ਪਹੁੰਚ ਗਏ ਜੀ ਸਹਾਰਨਪੁਰ ਤੇ Rishikesh ਤੋਂ ਚੱਲ ਕੇ ਆਪਾਂ ਸਹਾਰਨਪੁਰ ਪਹੁੰਚ ਗਏ ਆ ਤੇ ਹੁਣ ਚਾਹ ਦੀ ਬ੍ਰੇਕ ਲਈ ਹੋ ਜੀ ਤੇ ਟਾਈਮ ਹੋ ਗਿਆ ਜੀ 10:30 ਦਾ। ਠੀਕ ਹੈ ਜੀ, ਤੇ ਆਪਾਂ ਗੱਡੀਆਂ ਲਾਤੀਆਂ ਪਿੱਛੇ, ਇੱਕ ਉਹ ਲਾਤੀ ਪਰਾਂ ਤੇ ਇੱਕ ਲਾਤੀ ਇੱਧਰ। ਠੀਕ ਹੈ ਜੀ, ਤੇ ਇਹ ਹੈਗਾ ਭਾਈ ਢਾਬਾ ਸ਼ਾਮ ਪੰਜਾਬੀ ਰਸੋਈ। ਠੀਕ ਹੈ ਜੀ, ਰੋਡ ਦੇ ਉੱਪਰ ਹੀ ਹੈ ਜੀ। ਤੇ ਹਜੂਰ ਸਾਹਿਬ ਤੋਂ ਸੰਗਤ, ਹਜੂਰ ਸਾਹਿਬ ਕਹਿੰਦਾ, hemkuntsahib ਤੋਂ ਸੰਗਤਾਂ ਆ ਰਹੀਆਂ ਨੇ ਤੇ ਇੱਧਰ ਹੀ ਜਾ ਰਹੀਆਂ ਨੇ ਘਰ ਵੱਲ ਨੂੰ। ਠੀਕ ਹੈ, ਚਲੋ ਭਾਈ ਬੈਠੋ ਜਾ ਕੇ। ਕਿੱਦਾਂ ਰਿਹਾ ਸਫ਼ਰ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂ, ਕੋਈ ਪਰੇਸ਼ਾਨੀ ਦਿੱਕਤ?
ਨਾ ਕੋਈ ਦਿੱਕਤ ਨਹੀਂ, ਬਸ ਬੈਠਾ ਨਹੀਂ ਜਾ ਰਿਹਾ ਹੁਣ।
ਲੱਤਾਂ 'ਚ ਇਹ ਤੇ ਪਰੇਸ਼ਾਨੀ ਹੈ।
ਇਹ ਪਰੇਸ਼ਾਨੀ।
ਹਾਂ ਭਾਈ, ਮਾਸੀ ਦਾ ਮੁੰਡਾ, ਕੀ ਪਰੇਸ਼ਾਨੀ ਹੈ?
ਕੁਛ ਨਹੀਂ, ਬਸ ਬਹਿ ਬਹਿ ਕੇ ਬਸ ਹੋ ਗਈ।
ਬਸ ਹੋ ਗਈ। ਚੱਲ ਕੋਈ ਨੀ, ਤੈਨੂੰ ਚਾਹ ਪਿਆਣੇ ਆ, ਚੱਲ ਯਾਰ। ਠੀਕ ਹੈ ਜੀ, ਚਲੋ ਚਾਹ ਪਾਣੀ ਛਕਦੇ ਆ ਤੇ ਫਿਰ ਭਾਈ ਚੱਲਦੇ ਆ ਉਹ ਦਰਵਾਜ਼ਾ ਖੋਲ। ਲੋ ਜੀ, ਆਪਾਂ ਆ ਗਏ ਜੀ ਯਾਤਰਾ ਕਰਕੇ ਘਰੇ ਤੇ ਬਹੁਤ ਵਧੀਆ ਯਾਤਰਾ ਰਹੀ ਤੇ ਆਨੰਦ ਮੰਗਲ। ਤੇ ਆ ਗਏ ਸੀ ਆਪਾਂ 5 ਵਜੇ, 5 ਵੱਜ ਗਏ ਤੇ 5 ਵਜੇ ਆਪਾਂ ਘਰੇ ਪਹੁੰਚ ਗਏ। ਤੜਕੇ ਸਾਰੀ ਰਾਤ ਆਪਾਂ ਡਰਾਈਵ ਕੀਤੀ ਤੇ 5 ਵਜੇ ਆਪਾਂ ਤੜਕੇ ਘਰੇ ਪਹੁੰਚ ਗਏ। ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ, ਲਾਈਕ ਕਰ ਦਿਓ, ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।